ਅੱਜ ਮੁੱਖ ਮੰਤਰੀ ਪੰਜਾਬ ਦੀ ਤੀਰਥ ਯਾਤਰਾ ਦੇ ਸਕੀਮ ਦੇ ਤਹਿਤ ਅਰਬਨ ਅਸਟੇਟ ਫਗਵਾੜਾ ਤੋਂ ਇੱਕ ਬੱਸ ਤੀਰਥ ਯਾਤਰਾ ਤੇ ਜਾ ਰਹੀ ਹੈ। ਇਹਦੇ ਸੰਬੰਧ ਵਿੱਚ ਸੰਗਤ ਕਾਫੀ ਇਕੱਠੀ ਹੋਈ ਹੈ ਯਾਤਰਾ ਕਰਨ ਦੇ ਲਈ ਤੇ ਇਸ ਵੇਲੇ ਅਗਵਾਈ ਕਰ ਰਹੇ ਨੇ ਇਸ ਸਾਰੇ ਯਾਤਰੀਆਂ ਦੀ ਠਾਕਰ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੁੱਢਲੇ ਮੈਂਬਰ ਨੇ ਔਰ ਬਹੁਤ ਸਰਗਰਮ ਵਰਕਰ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਤੁਸੀਂ ਅੱਜ ਤੀਰਥ ਯਾਤਰਾ ਤੇ ਕਿੱਥੇ ਬੱਸ ਲੈ ਕੇ ਜਾ ਰਹੇ ਹੋ ਔਰ ਕਦੋਂ ਵਾਪਸ ਆ ਰਹੇ ਹੋ ਜੀ?
ਅ, ਸਾਰਿਆਂ ਨੂੰ ਅ, ਨਮਸਕਾਰ। ਅੱਜ ਜਿਹੜੀ ਭਾ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਅ, ਯਾਤਰਾ ਦੀ ਜਿਹੜੀ ਸਕੀਮ ਚਲਾਈ ਜਾ ਰਹੀ ਆ, ਉਹਦੇ ਤਹਿਤ ਅੱਜ ਜਿਹੜੀ ਆ ਦੂਜੀ ਬੱਸ ਯਾਤਰਾ ਫਗਵਾੜੇ ਤੋਂ ਜਾ ਰਹੀ ਆ। ਖਾਸ ਕਰਕੇ ਅਰਬਨ ਅਸਟੇਟ ਦੀ ਜਿਹੜੀ ਜਨਤਾ ਸੀਗੀ, ਉਹ ਕਈ ਸਾਲਾਂ ਤੋਂ ਕਹਿ ਰਹੀ ਸੀਗੀ ਖਾਟੂ ਸ਼ਾਮ ਦੀ ਯਾਤਰਾ ਸਾਨੂੰ ਕਰਾਈ ਜਾਵੇ। ਪੰਜਾਬ ਸਰਕਾਰ ਨੂੰ ਸਾਡੇ ਵੱਲੋਂ ਜਿਹੜੇ ਜੋਗਿੰਦਰ ਸਿੰਘ ਮਾਨ ਹੈ ਇੱਥੇ ਹਲਕਾ ਇੰਚਾਰਜ, ਉਹਨਾਂ ਵੱਲੋਂ ਅ, ਲਗਵਾਈ ਗਈ ਅਰ- ਅਰਦਾਸ ਵੀ ਸਾਡੀ ਜਿਹੜੀ ਯਾਤਰਾ ਆ ਖਾਟੂ ਸ਼ਾਮ ਨੂੰ ਭੇਜੀ ਜਾਵੇ, ਤੇ ਪੰਜਾਬ ਸਰਕਾਰ ਨੇ ਜਿਹੜੀ ਸਾਡੀ ਆ ਜਿਹੜੀ ਬੇਨਤੀ ਆ ਕਬੂਲ ਕੀਤੀ ਆ, ਤੇ ਅੱਜ ਜਿਹੜੀ ਸਾਰੀ ਸੰਗਤ ਆ ਖਾਟੂ ਸ਼ਾਮ ਜਾ ਰਹੀ ਆ। ਇਹ ਸਾਡੀ ਜਿਹੜੀ ਯਾਤਰਾ ਆ ਦੋ ਦਿਨਾਂ ਦੀ ਯਾਤਰਾ ਆ ਤੇ ਪਰਸੋਂ ਸਵੇਰ ਨੂੰ ਜਿਹੜੀ ਯਾਤਰਾ ਹੈ ਵਾਪਸ ਆਊਗੀ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਕਦੀ ਯਾਤਰਾ ਕਰ ਨਹੀਂ ਸਕਦੇ ਸੀ, ਉਹਨਾਂ ਨੂੰ ਯਾਤਰਾ ਕਰਾ ਰਹੀ ਜਾ ਰਹੀ ਆ, ਤੇ ਜਿਹੜੇ ਸਿਆਣੇ ਆ ਵਿਚਾਰੇ ਸਾਰੀ ਉਮਰ ਜਿੰਨ- ਜਿਹੜੇ ਜਾ ਨਹੀਂ ਸਕੇ ਆ, ਉਹਨਾਂ ਨੂੰ ਵੀ ਯਾਤਰਾ ਕਰਾ ਰਹੀ ਆ ਪੰਜਾਬ ਸਰਕਾਰ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
तीन बाणधारी की
ਨਮਸਕਾਰ ਜੀ, ਮੈਂ ਪ੍ਰਵੀਨ ਠਾਕੁਰ, ਅਰਬਨ ਅਸਟੇਟ ਤੋਂ। ਅਸੀਂ ਪੰਜਾਬ ਸਰਕਾਰ ਵੱਲੋਂ ਫ੍ਰੀ ਬੱਸ ਤੀਰਥ ਯਾਤਰਾ ਖਾਟੂ ਸ਼ਿਆਮ ਸਾਲਾਸਰ ਧਾਮ ਲਈ ਜਾ ਰਹੀ ਹਾਂ। ਸਾਡੀ ਬੀਬੀਆਂ ਵਿੱਚ ਬਹੁਤ ਉਤਸ਼ਾਹ, ਨਾਲੇ ਸਾਨੂੰ ਬਹੁਤ ਖੁਸ਼ੀ ਆ, ਮਤਲਬ ਸਰਕਾਰ ਸਾਨੂੰ ਫ੍ਰੀ ਤੀਰਥ ਯਾਤਰਾ ਕਰਵਾ ਰਹੀ ਆ। ਅਸੀਂ ਸਾਰੇ ਪੰਜਾਬ ਸਰਕਾਰ ਦਾ, ਫਗਵਾੜਾ ਹਲਕੇ ਦੇ ਇੰਚਾਰਜ ਸ੍ਰੀ ਜੋਗਿੰਦਰ ਸਿੰਘ ਮਾਨ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਤਿੰਨ ਦਿਨ ਦੀ ਯਾਤਰਾ ਹੈ ਖਾਟੂ ਧਾਮ ਦੀ ਔਰ ਸੰਗਤਾਂ ਆਪਣੇ ਨਾਲ ਸਮਾਨ ਲੈ ਕੇ ਬੈਗਾਂ 'ਚ ਪਾ ਕੇ ਸਵਾਰ ਹੋ ਰਹੀਆਂ ਇਸ ਬੱਸ ਦੇ ਵਿੱਚ ਔਰ ਜਲਦੀ ਹੀ ਇਸ ਬੱਸ ਨੂੰ ਰਵਾਨਾ ਕਰਨ ਦੇ ਲਈ ਹਲਕਾ ਫਗਵਾੜਾ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਸਾਬਕਾ ਮੰਤਰੀ ਪੰਜਾਬ, ਬਹੁਤ ਜਲਦੀ ਹੀ ਇੱਥੇ ਪਹੁੰਚ ਰਹੇ ਨੇ ਔਰ ਸੰਗਤਾਂ ਬਿਲਕੁਲ ਤਿਆਰ ਨੇ ਤੀਰਥ ਯਾਤਰਾ ਤੇ ਜਾਣ ਦੇ ਲਈ।
ਹਾਲੇ ਨਹੀਂ ਬਹਿਣਾ ਕਹਿੰਦੇ।
ਜਿਹੜੀ ਸੰਗਤ ਖਾਟੂ ਧਾਮ ਤੇ ਜਾ ਰਹੀ ਹੈ, ਉਹਨਾਂ ਨੂੰ ਰਸਤੇ 'ਚ ਨਿੱਤ ਵਰਤਣ ਵਾਲੀਆਂ ਚੀਜ਼ਾਂ ਇੱਕ ਕਿੱਟ ਦੇ ਰੂਪ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਵੰਡੀਆਂ ਜਾ ਰਹੀਆਂ ਨੇ। ਠਾਕਰ ਜੀ ਬਕਾਇਦਾ ਸੰਗਤਾਂ ਨੂੰ ਕਿੱਟਾਂ ਵੰਡ ਰਹੇ ਨੇ। ਹੱਥ 'ਚ ਕਿੱਟਾਂ ਲੈ ਕੇ ਸੰਗਤ ਬਕਾਇਦਾ ਖੜੀ ਹੈ, ਬੱਸ ਤੇ ਸਵਾਰ ਹੋਣ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੀਰਥ ਯਾਤਰਾ ਤੇ ਜਾਣ ਲਈ ਔਰ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕਰ ਰਹੇ ਨੇ, ਜਿਹੜੀ ਉਹਨਾਂ ਨੇ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਚਾਲੂ ਕੀਤੀ ਹੈ। ਤੇ ਮੁੱਖ ਮੰਤਰੀ ਤੀਰਥ ਯਾਤਰਾ ਦੇ ਸਬੰਧ ਵਿੱਚ ਜਿਹੜੀ ਅੱਜ ਇਹ ਬੱਸ ਜਾ ਰਹੀ ਹੈ, ਇਹਦੀ ਅਗਵਾਈ ਕਰਨ ਵਾਸਤੇ ਸਾਡੇ ਕੋਲ ਪਹੁੰਚੇ ਹੋਏ ਨੇ ਉੱਘੇ ਸਮਾਜ ਸੇਵਕ ਮੈਡਮ ਗੁਰਪ੍ਰੀਤ ਜੀ, ਜਿਨ੍ਹਾਂ ਨੇ ਕਾਫੀ ਸਮਾਜ ਦੇ ਵਿੱਚ ਨਾਂ ਹੈ ਔਰ ਬਹੁਤ ਹੀ ਵਧੀਆ ਕਾਰਜ ਕਰ ਰਹੇ ਨੇ ਸਮਾਜ ਵਾਸਤੇ। ਤੇ ਇਸ ਬੱਸ ਨੂੰ ਤੋਰਨ ਵਾਸਤੇ ਇਸ ਸਮੇਂ ਮੈਡਮ ਗੁਰਪ੍ਰੀਤ ਔਰ ਅਮਨ ਜੀ ਪਹੁੰਚੇ ਨੇ। ਹਾਂਜੀ, ਤੁਸੀਂ ਇਹ ਯਾਤਰਾ ਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇਹ ਸਕੀਮ ਚਲਾਈ ਹੈਗੀ ਤਹਿਤ ਅਸੀਂ ਦੇਖੋ ਹੁਣ ਕਿੰਨੀ ਸੰਗਤ ਆਈ ਹੋਈ ਆ ਤੇ ਫ੍ਰੀ ਦੇ ਵਿੱਚ।
ਤਹਿ ਦਿਲੋਂ ਸਭ।
ਹਾਂ, ਸਾਰਿਆਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Amandeep Kaur, as a Aam Party worker, Joginder Singh Mann ji ਦਾ ਔਰ ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਕੱਢੀ ਹੈ, ਜਿਹਦੇ ਵਿੱਚ ਸਾਰੇ ਸੰਗਤਾਂ ਮਿਲ ਜੁਲ ਕੇ ਕੀਰਤਨ ਕਰਦੀਆਂ ਹੋਈਆਂ ਜਾਣਗੀਆਂ ਔਰ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਨਗੀਆਂ। ਬਹੁਤ ਬਹੁਤ ਧੰਨਵਾਦ ਤੁਹਾਡਾ। Thank.
ਆਓ ਇੱਧਰ ਪਾਸੇ ਕਰੋ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ,
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ। ਯਾਦ ਹੈ ਪੁਰਾਣੀ ਕਿ ਜਦੋਂ ਪਹਿਲੀ ਵਾਰੀ ਅਹ, ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਅਨੰਦਪੁਰ ਸਾਹਿਬ ਔਰ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਗਏ, ਬੜੇ ਲੋਕ ਉਤਸ਼ਾਹ ਸੀ। ਮੈਨੂੰ ਦੇਖਣ ਨੂੰ ਮਿਲਿਆ ਕਿ ਖਾਸ ਕਰਕੇ ਸਾਡੇ ਪੰਜਾਬ ਦੇ ਲੋਕ ਨੇ ਸਾਰੇ ਧਾਰਮਿਕ ਸਥਾਨਾਂ ਦੀ ਪੂਜਾ ਕਰਦੇ ਨੇ, ਜਾਂਦੇ ਨੇ, ਮੱਥਾ ਟੇਕਦੇ ਨੇ। ਉਸ ਤੋਂ ਬਾਅਦ ਗੋਲਡਨ ਟੈਂਪਲ, ਸ੍ਰੀ ਹਰਿਮੰਦਰ ਸਾਹਿਬ ਬੱਸ ਗਈ ਔਰ ਤਲਵੰਡੀ ਸਾਬੋ ਤਖਤ ਸਾਹਿਬ ਦੇ ਗਏ। ਉਸ ਦਿਨ ਅ, ਬੋਲੇ ਸੋ ਨਿਹਾਲ ਦੇ ਨਾਅਰਿਆਂ ਦੇ ਨਾਲ ਅ, ਬੱਸ ਸਾਰੀ ਗੂੰਜ ਗਈ, ਜਦੋਂ ਉਹਨਾਂ ਨੇ ਖੁਸ਼ੀ ਦੇ ਚਾਅ ਵਿੱਚ ਇੱਕ ਬੜੀ ਅ, ਦੇਖਣ ਵਾਲੀ ਇੱਕ ਸੀ ਕਿ ਅ, ਯਾਤਰੀਆਂ 'ਚ ਕਿੰਨਾ ਉਤਸ਼ਾਹ ਆ। ਅੱਜ ਖਾਟੂ ਸ਼ਾਮ ਔਰ ਜਵਾਲਾ ਜੀ ਚੱਲੇ ਨੇ, ਅੱਜ ਖਾਟੂ ਸ਼ਾਮ ਦੇ ਨਾਅਰੇ ਲੱਗ ਰਹੇ ਨੇ ਔਰ ਬਾਲਾ ਜੀ ਜਾ ਰਹੇ ਨੇ।
ਸਾਲਾਸਰ ਬਾਲਾਜੀ। ਹਮ।
ਅ, ਮੈਨੂੰ ਸਥਾਨ ਹੈ, ਮੈਨੂੰ ਰਾਜਸਥਾਨ ਦਾ ਬਹੁਤ ਸਾਰਾ ਦੌਰਾ ਕਰਨ ਦਾ ਮੌਕਾ ਮਿਲਿਆ। ਸਰ ਬੂਟਾ ਸੋਹਣੇ ਦੇ ਇਲੈਕਸ਼ਨ ਦੇ ਵਿੱਚ ਮੈਂ ਅ, ਕਾਫੀ ਦਰਸ਼ਨ ਕਰ ਚੁੱਕਾ ਔਰ ਖੁਸ਼ੀ ਹੈ ਕਿ ਅੱਜ ਮੇਰੀ ਸੰਗਤ ਫਗਵਾੜੇ ਤੋਂ ਮੇਰੇ ਸਾਰੇ ਸਾਥੀ, ਭੈਣ ਭਰਾ, ਮੇਰੇ ਪਾਰਟੀ ਦੇ ਵੋਟਰਸ ਐਂਡ ਸਪੋਰਟਰ, ਤਹਿਸੀਲਦਾਰ ਸਾਹਿਬ ਔਰ ਹੋਰ ਸਾਰੀਆਂ ਮੇਰੀਆਂ ਭੈਣਾਂ, ਉਹ ਵੀ ਆਏ ਨੇ ਇਹਨਾਂ ਨੂੰ ਲੈ ਕੇ ਦੇਣ ਵਾਸਤੇ। ਸਾਨੂੰ ਵੀ ਚਾਅ, ਇਹਨਾਂ ਨੂੰ ਵੀ ਚਾਅ ਕਿ ਪਾਰਟੀ ਕਾ- ਭਗਵੰਤ ਸਿੰਘ ਮਾਨ ਹੋਣਾਂ ਨੇ ਇੱਕ ਅੱਛਾ ਅ, ਲੋਕਾਂ ਦੇ ਮਨ ਦੀ ਜੋ ਖਾਹਿਸ਼ ਉਸ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਔਰ ਮੈਨੂੰ ਆਸ ਹੈ ਕਿ ਅਗਲੀ ਬੱਸ ਜਿਹੜੀ ਆ ਉਹ ਜਾਏਗੀ, ਉਹਨਾਂ ਦੇ ਵਿੱਚ ਹੋਰ ਯਾਤਰੀ ਸਾਰੇ ਉਤਸ਼ਾਹ ਨਾਲ ਜਾਣਗੇ। ਗੱਲ ਇਲੈਕਸ਼ਨ ਦੀ ਨਹੀਂ ਹੈ, ਗੱਲ ਤਾਂ ਇੱਕ ਮਨ ਦੀ ਸ਼ਰਧਾ ਪੂਰੀ ਕਰਨ ਵਾਲੀ ਹੈ। ਇੱਕ ਵਾਰੀ ਮਨ ਦੇ ਵਿੱਚ ਅ, ਬੰਦੇ ਦੇ ਗੱਲਾਂ ਰਹਿ ਜਾਂਦੀਆਂ ਨੇ ਕਿ ਸ਼ਾਇਦ ਮੈਂ ਫਲਾਣੀ ਥਾਂ ਜਾਂਦਾ, ਮੱਥਾ ਟੇਕ ਲੈਂਦਾ, ਮੇਰੀ ਇਹ ਆਸ ਪੂਰੀ ਹੋ ਜਾਂਦੀ। ਸੋ ਉਹਨਾਂ ਆਸਾਂ ਮੁਰਾਦਾਂ ਨੂੰ ਫਲ ਲਾਉਣ ਵਾਸਤੇ ਪਾਰਟੀ ਨੇ ਬੜੀ ਕੋਸ਼ਿਸ਼ ਕੀਤੀ, ਮੁੱਖ ਮੰਤਰੀ ਸਾਹਿਬ ਨੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ ਔਰ ਉਹ ਅਗਲੇ ਪੰਜ ਸਾਲ ਵੀ ਪੰਜਾਬ ਦੇ ਮੁੱਖ ਮੰਤਰੀ ਰਾਜ ਕਰਨ। ਸਭ ਦਾ ਧੰਨਵਾਦ। ਅ, ਸ਼ੁਭਕਾਮਨਾਵਾਂ। ਜਿਹੜੇ ਸਾਥੀ ਜਾ ਰਹੇ ਨੇ, ਜਿਹੜੇ ਉਹਨੂੰ ਅ, ਅ, ਵਿਦਾਇਗੀ ਦੇਣ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਕਿ ਸਵੇਰੇ ਸਵੇਰੇ ਅੱਜ ਠੰਡ ਦੇ ਵਿੱਚ ਆ ਕੇ ਸਰਕਾਰੀ ਤੌਰ ਤੇ ਇਹ ਇੱਕ ਟੂਰ ਜਿਹੜਾ ਜਾ ਰਿਹਾ। ਮੇਰੀਆਂ ਸ਼ੁਭਕਾਮਨਾਵਾਂ ਕਿ ਪਰਮਾਤਮਾ ਇਹਨਾਂ ਦੀ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅ, ਪੰਜਾਬ ਸਰਕਾਰ ਵੱਲੋਂ ਜਿਹੜੀ ਤੀਰਥ ਯਾਤਰੀਆਂ ਨੂੰ ਵੱਖ-ਵੱਖ ਤੀਰਥਾਂ ਦੀ ਯਾਤਰਾ ਦੀ ਅ, ਲੜੀ ਸ਼ੁਰੂ ਕੀਤੀ ਗਈ ਸੀ, ਉਸ ਲੜੀ ਵਿੱਚ ਹੀ ਅੱਜ ਫਗਵਾੜਾ ਤੋਂ ਅ, ਸ਼੍ਰੀ ਖਾਟੂ ਸ਼ਾਮ ਜੀ ਦੀ ਯਾਤਰਾ ਵਾਸਤੇ ਫਗਵਾੜਾ ਦੇ ਯਾਤਰੀ ਜਾ ਰਹੇ ਨੇ।
ਸੋ ਮੈਂ ਆਸ ਕਰਦਾ ਇਹਨਾਂ ਦੀ ਯਾਤਰਾ ਸਫਲ ਹੋਏਗੀ ਤੇ ਇਹ ਬੜੀ ਸ਼ਰਧਾ ਦੇ ਨਾਲ ਦਰਸ਼ਨ ਕਰਕੇ ਵਾਪਸ ਆਉਣਗੇ। ਧੰਨਵਾਦ।
ਇੱਕ ਸਰਪੰਚ ਨਹੀਂ ਸੀ, ਮੈਂ ਨਾ ਉਹਨੂੰ ਕਿਹਾ
ਜੈ ਸ਼੍ਰੀ ਰਾਮ।
ਮੈਂ ਕਿਹਾ ਬੇਟਾ ਲਿਖਾ, ਕਹਿੰਦੀ ਅੰਕਲ ਮੈਨੂੰ ਪਤਾ ਹੀ ਕਿ ਤੁਸੀਂ ਗੱਲ ਕਰਨੀ ਚਾਹੁੰਦੇ। ਹੋ ਗਿਆ, ਅਦਰਵਾਈਜ਼ ਇਹ ਖਾਣ ਜਾਣ ਉਸ ਤਰੀਕੇ ਦੇ ਜਾਨਵਰ ਬਾਈ ਨੇਚਰ ਕੁਝ ਨਹੀਂ ਪੈਦਾ, ਪਸ਼ੂ ਘੋੜੇ, ਜਿਹੜੇ ਘੋੜੇ ਜਿਹੜੇ ਉਹ ਅੱਛਾ ਉਹ ਹੋਏ, ਉਹ ਇਹ ਇਹ ਏਸ਼ੀਆ ਤੋਂ ਆਏ। They came from the Asia, we say Aryan. I don't think they are any, maybe any any maybe any ਕੋਈ ਖਾਨਾ ਬਦੋਸ਼, we say ਖਾਨਾ ਬਦੋਸ਼। ਉਹ ਆ ਗਏ, ਇਹਨਾਂ ਨੇ ਆ ਕੇ ਇੱਥੇ ਉੱਥੇ ਦੇਖ ਲਿਆ, ਉਹ ਨੈਚੁਰਲੀ
ਦਾ ਔਰ ਮੇਰੇ ਹਰਮਨ ਪਿਆਰੇ ਨੇਤਾ, ਸਾਡੇ ਕੈਬਨਿਟ ਮੰਤਰੀ ਦਾ ਰੈਂਕ ਇਹਨਾਂ ਕੋਲ ਜੀ, ਸਾਡੇ ਉਹੀ ਮੰਤਰੀ ਆ ਜਿਹਦਾ ਪਹਿਲਾਂ ਸੀ, ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੇਰੀ ਛੋਟੀ ਜਿਹੀ ਰਿਕੁਐਸਟ ਤੇ ਨਾ ਚਰਨ ਪਾਏ ਆ। ਔਰ ਤੁਹਾਡਾ ਸਾਰਿਆਂ ਦਾ ਸਾਰਿਆਂ ਦਾ ਜੀ ਆਇਆਂ ਨੂੰ welcome, ਬਹੁਤ ਬਹੁਤ ਧੰਨਵਾਦ।
You say something, yeah.